ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਅੱਜ ਗੱਲ ਕਰਨੀ ਹੈ ਪੰਜਾਬ ਦੇ ਵਿੱਚ ਅਫ਼ੀਮ ਪੋਸਤ ਦੀ ਖੇਤੀ ਦੀ, ਖਸਖਸ ਦੀ ਖੇਤੀ ਦੀ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਜਿਹੜੇ ਲੋਕ ਸੰਘਰਸ਼ ਲੜਦੇ ਆ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਤੇ ਕਹਿੰਦੇ ਉਹਨਾਂ ਨੂੰ ਅਫ਼ੀਮ ਦੀ ਖੇਤੀ ਦੀ ਸਿਫਾਰਿਸ਼ ਵੀ ਜਿਹੜੀ ਆ ਉਹ ਮੰਗ ਇਹ ਕਰਨੀ ਚਾਹੀਦੀ ਹੈ। ਤੇ ਪੰਜਾਬ ਦੇ ਵਿੱਚ ਅਫ਼ੀਮ ਦੀ ਖੇਤੀ ਦੀ ਸ਼ੁਰੂਆਤ ਕਰਤੀ ਹੈ ਇੱਕ ਬੰਦੇ ਨੇ। ਤੁਹਾਨੂੰ ਦੱਸਾਂਗੇ ਵਿਸਥਾਰ ਸਹਿਤ ਕਿੱਥੇ ਹੋਈ ਹੈ, ਕਿਵੇਂ ਹੋਈ ਹੈ, ਕਿਉਂਕਿ ਪਿਛਲੇ ਦਿਨੀ ਮੈਂ ਰਾਜਸਥਾਨ ਦੇ ਵਿੱਚ ਗਿਆ ਸੀ ਇਸ ਸੰਬੰਧੀ, ਪਾਣੀ ਦੀਆਂ ਮੁਸ਼ਕਲਾਂ ਸੰਬੰਧੀ, ਖਸਖਸ ਦੀ ਖੇਤੀ ਸੰਬੰਧੀ ਤੇ ਹੋਰ ਚੀਜ਼ਾਂ। ਉਹਨੂੰ ਮੈਂ ਆਪਣੀ ਟੀਮ ਦੇ ਨਾਲ ਕਵਰ ਕਰਕੇ ਲਿਆਂਦਾ ਰਾਜਸਥਾਨ ਦੇ ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਕੁਝ ਇਲਾਕਿਆਂ ਦੇ ਵਿੱਚੋਂ, ਤੇ ਕੁਝ ਟੈਕਨੀਕਲ ਪ੍ਰੋਬਲਮਸ ਹੈ ਜਿਹਦੇ ਕਰਕੇ ਉਸ ਵੀਡੀਓ ਨੂੰ, ਉਸ ਗੱਲਬਾਤ ਨੂੰ ਅਸੀਂ ਹਾਲੇ ਆਪਣੇ Rutba TV ਪਲੇਟਫਾਰਮ ਤੇ ਅਪਲੋਡ ਨਹੀਂ ਕੀਤਾ। ਸੋ ਜਿਹੜੀ ਪੰਜਾਬ ਦੇ ਵਿੱਚ ਅਫ਼ੀਮ ਪੋਸਤ ਦੀ, ਖਸਖਸ ਦੀ ਖੇਤੀ ਦੀ ਗੱਲ ਮੈਂ ਤੁਹਾਨੂੰ ਦੱਸਣ ਜਾ ਰਿਹਾ, ਮੰਗ ਬਹੁਤ ਉੱਠਦੀ ਹੈ ਕਿ ਜੇਕਰ ਅਫ਼ੀਮ ਦੀ, ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਹੋ ਜੇ, ਇਹਦੀ ਪਰਮਿਸ਼ਨ, ਇਹਦੀ ਇਜਾਜ਼ਤ ਦੇ ਦਿੱਤੀ ਜਾਵੇ, ਤਾਂ ਕਹਿੰਦੇ ਕਿ ਪੰਜਾਬ ਖੁਸ਼ਹਾਲ ਹੋ ਸਕਦਾ, ਪੰਜਾਬ ਦਾ ਕਿਸਾਨ ਖੁਸ਼ਹਾਲ ਹੋ ਸਕਦਾ। ਪੰਜਾਬ ਦੇ ਵਿੱਚ ਜਿਹੜੇ ਮਾਰੂ ਨਸ਼ੇ, ਖਾਸ ਕਰ ਜਿਹੜੀ ਉਹ ਟੀਕਿਆਂ ਦੀ, ਚਿੱਟੇ ਦੀ, ਗੋਲੀਆਂ ਦੀ ਜਿਹੜੀ ਗੱਲ ਚੱਲਦੀ ਹੈ, ਮੈਡੀਕਲ ਨਸ਼ਿਆਂ ਦੀ ਗੱਲ ਚੱਲਦੀ ਹੈ, ਤਾਂ ਉਹਦੇ ਮੁਕਾਬਲੇ ਜਿਹੜਾ ਉਹ ਲੋਕ ਕਹਿੰਦੇ ਹੈ ਕਿ ਕਹਿੰਦੇ ਨਹੀਂ, ਇਹ ਹੈ ਵੀ ਸੱਚਾਈ ਹੈ ਕਿ ਜੇਕਰ ਬੰਦਾ ਅਫ਼ੀਮ ਪੋਸਤ, ਕਿਉਂਕਿ ਸਾਡੇ ਪਿੱਛੇ ਬਾਬੇ ਦਾਦਿਆਂ ਤੋਂ ਲੈ ਕੇ ਖਾਂਦੇ ਰਹੇ ਹੈ ਤੇ ਹੁਣ ਵੀ ਲੋਕ ਚਾਹੇ ਔਖੀ ਮਿਲੇ ਉਹ ਖਾਂਦੇ ਹੈ, ਜਾਂ ਆਦਤ ਹੈ ਜਾਂ ਸ਼ੌਕ ਹੈ ਤਾਂ ਉਹ ਖਾਂਦੇ ਆ, ਚਾਹੇ ਅਫ਼ੀਮ ਖਾਣ, ਚਾਹੇ ਪੋਸਤ, ਚਾਹੇ ਡੋਡੇ ਲਿਆ ਕੇ ਸਪੈਸ਼ਲੀ ਪੀਸਣ ਆਪਣੇ ਮਿਕਸੀਆਂ ਦੇ ਗ੍ਰਾਈਂਡਰਾਂ ਦੇ ਨਾਲ। ਤੇ ਕਹਿੰਦੇ ਕਿ ਜੇ ਪੰਜਾਬ ਦੇ ਵਿੱਚੋਂ ਚਿੱਟੇ ਨੂੰ ਖਤਮ ਕਰਨਾ, ਟੀਕਿਆਂ ਨੂੰ ਖਤਮ ਕਰਨਾ, ਨਸ਼ਿਆਂ ਨੂੰ ਖਤਮ ਕਰਨਾ ਹੈ, ਮੈਡੀਕਲ ਨਸ਼ਿਆਂ ਨੂੰ ਖਤਮ ਕਰਨਾ, ਮਾਰੂ ਨਸ਼ਿਆਂ ਨੂੰ ਖਤਮ ਕਰਨਾ ਹੈ, ਮਤਲਬ ਕਿ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ, ਤਾਂ ਇਹ ਆਵਾਜ਼ ਬਹੁਤ ਜ਼ੋਰ ਸ਼ੋਰ ਨਾਲ ਉੱਠਦੀ ਹੈ, ਬਹੁਤ ਦੇਰ ਤੋਂ ਉੱਠ ਰਹੀ ਹੈ ਕਿ ਪੰਜਾਬ ਦੇ ਵਿੱਚ ਜੇ ਰਾਜਸਥਾਨ 'ਚ ਅਫ਼ੀਮ ਦੀ ਖੇਤੀ ਹੋ ਸਕਦੀ ਹੈ, ਮੱਧ ਪ੍ਰਦੇਸ਼ ਦੇ ਵਿੱਚ ਅਫ਼ੀਮ ਦੀ ਖੇਤੀ ਹੋ ਸਕਦੀ ਹੈ, ਤਾਂ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ? ਨਾਲ ਲੱਗਦਾ ਰਾਜ ਹੈ, ਬਾਕੀ ਸਾਡੇ ਵਿੱਚੋਂ ਨਿਕਲੇ ਹੋਏ ਉਹ ਲੋਕ ਹੈ। ਇਸ ਕਰਕੇ ਠੀਕ ਹੈ ਕਿ ਸੋਚ ਆਪਣੀ ਆਪਣੀ ਹੁੰਦੀ ਹੈ, ਮੰਗ ਆਪਣੇ ਆਪਣੇ ਅਨੁਸਾਰ ਹੁੰਦੀ ਹੈ, ਤੇ ਜੇਕਰ ਬਹੁ ਗਿਣਤੀ ਲੋਕ ਕਿਸੇ ਚੀਜ਼ ਦੀ ਮੰਗ ਕਰਨ ਤਾਂ ਇਹ ਵੀ ਮੰਨਿਆ ਜਾਂਦਾ ਹੈ ਕਿ ਵਾਕਈ ਉਹ ਚੀਜ਼ ਦੀ ਜ਼ਰੂਰਤ ਕਿਤੇ ਨਾ ਕਿਤੇ ਹੁੰਦੀ ਹੈ। ਜਿਸ ਤਰ੍ਹਾਂ ਕਿ ਮੈਂ ਗੱਲ ਕੀਤੀ ਕਿ ਸ਼ੁਰੂਆਤ ਕਿਸੇ ਵੀ ਚੀਜ਼ ਦੀ ਕਰਨੀ ਬਹੁਤ ਔਖੀ ਹੁੰਦੀ ਹੈ, ਕੋਈ ਸੰਘਰਸ਼ ਵਿੱਢਣਾ ਹੋਵੇ, ਕੋਈ ਵੱਡਾ ਕੰਮ ਕਰਨਾ ਹੋਵੇ, ਕੋਈ ਜਿਗਰੇ ਵਾਲਾ, ਕੋਈ ਜੁਰਤ ਵਾਲਾ ਕੰਮ ਕਰਨਾ ਹੋਵੇ, ਉਹਦੀ ਵੀ ਸ਼ੁਰੂਆਤ ਬਹੁਤ ਔਖੀ ਹੁੰਦੀ ਹੈ। ਤੇ ਫਿਰ ਕੋਈ ਵੱਡਾ ਫੈਸਲਾ ਲੈਣਾ ਹੋਵੇ, ਕੋਈ ਵੱਡਾ ਫੈਸਲਾ ਲੈਣਾ ਹੋਵੇ ਤਾਂ ਉਹਦੇ ਵਾਸਤੇ ਵੀ ਜਿਹੜਾ ਉਹ ਬਹੁਤ ਵੱਡੇ ਕਹਿੰਦੇ ਜਿਗਰੇ ਦੀ, ਬਹੁਤ ਵੱਡੇ ਦਿਲ ਦੀ ਲੋੜ ਪੈਂਦੀ ਹੈ। ਇਹ ਸ਼ੁਰੂਆਤ, ਇਹਦੀ ਮੈਂ ਤੁਹਾਨੂੰ ਰਿਪੋਰਟ ਵੀ ਦਿਖਾਊਂਗਾ, ਤਾਜ਼ੀ ਰਿਪੋਰਟ ਹੈ ਮੀਡੀਆ ਅਨੁਸਾਰ, ਸੋਸ਼ਲ ਮੀਡੀਆ ਅਨੁਸਾਰ ਜੋ ਰਿਪੋਰਟ ਮੈਨੂੰ ਮਿਲੀ ਹੈ ਕਿ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ, ਥਾਣਾ ਸੁਭਾਨਪੁਰ ਤੇ ਪਿੰਡ ਲਖਣ ਕੇ ਪੱਡਾ, ਉੱਥੋਂ ਦੇ ਬਲਵਿੰਦਰ ਸਿੰਘ ਸਨ of Sardar Makhan Singh, ਉਹਨਾਂ ਨੇ ਆਪਣੇ ਘਰ ਦੇ ਪਿਛਲੇ ਪਾਸੇ ਖੇਤ ਦੇ ਵਿੱਚ ਸਰ੍ਹੋਂ ਦੀ ਖੇਤੀ ਦੇ ਵਿੱਚ ਅਫੀਮ ਦੀ ਖੇਤੀ ਜਿਹੜੀ ਹੈ, ਪੋਸਤ ਦੀ ਖੇਤੀ ਜਿਹੜੀ ਹੈ ਉਹ ਕਰ ਲਈ। ਕਿਹੜੇ ਤਰੀਕੇ ਨਾਲ ਕੀਤੀ, ਕੀ ਕੁਛ ਉਹਦੇ ਵਿੱਚੋਂ ਜੋ ਹੁਣ ਤੱਕ ਹੋਇਆ ਵਾਪਰਿਆ, ਉਹ ਤੁਹਾਨੂੰ ਆਪਣੀ ਰਿਪੋਰਟ ਦੇ ਜ਼ਰੀਏ ਵਿਖਾਉਣਾ ਹੈ। ਨਾਲ ਤੁਸੀਂ ਆਪਣੀਆਂ ਇਹ ਸਲਾਹਾਂ, ਆਪਣੇ ਇਹ ਵਿਚਾਰ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣੇ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ। ਸ਼ੇਅਰ ਕਰਨ ਤੋਂ ਮਤਲਬ ਕੀ ਹੈ? ਜਿੰਨਾ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ, ਇਸ ਵੀਡੀਓ ਨੇ ਵੱਧ ਤੋਂ ਵੱਧ ਲੋਕਾਂ ਕੋਲ ਦੁਨੀਆ ਦੇ ਵਿੱਚ ਜਾਣਾ ਹੈ, ਤਾਂ ਕਿ ਅਸੀਂ ਪੁਆਇੰਟ ਆਫ View ਜਿਹੜਾ ਲੋਕਾਂ ਦਾ ਜਾਣ ਕੇ ਉਹ ਸਰਕਾਰ ਤੱਕ, ਚਾਹੇ ਉਹ ਸਾਡੀ ਸੂਬਾ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਸੰਬੰਧਿਤ ਕੋਈ ਵੀ ਜਿਹੜੇ ਉਹ ਮਹਿਕਮੇ, ਸ਼ਾਸਨ ਪ੍ਰਸ਼ਾਸਨ ਕੋਈ ਵੀ ਹੋਵੇ, ਉਹਨਾਂ ਤੱਕ ਲੋਕਾਂ ਦੀ ਗੱਲ ਪਹੁੰਚ ਸਕੇ। ਸਾਡਾ ਮੀਡੀਏਟਰ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ, ਸਾਡਾ ਇਖਲਾਕੀ ਫਰਜ਼ ਬਣਦਾ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦਾ ਇਮਾਨਦਾਰੀ ਨਾਲ ਕੰਮ ਕਰਦੇ ਰਹੀਏ। ਸੋ ਮੈਂ ਆਪਣੇ ਵੱਲੋਂ ਇਹ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਉਹ ਚੀਜ਼ ਦਿਖਾ ਸਕਾਂ। ਔਖਾ ਬੜਾ ਹੁੰਦਾ ਇਸ ਚੀਜ਼ ਨੂੰ, ਕਿਉਂਕਿ ਜੇ ਤੁਹਾਨੂੰ ਜੇ ਕੋਈ ਪ੍ਰੋਬਲਮ ਹੈ ਨਾ, ਤੁਸੀਂ ਆਪਣੀ ਜੇਬ ਦੇ ਵਿੱਚ ਵੀ ਜੇ ਥੋੜ੍ਹੀ ਬਹੁਤੀ ਥੋੜ੍ਹੀ ਬਹੁਤੀ ਅਫੀਮ ਲੈ ਕੇ ਚੱਲ ਰਹੇ ਹੋ ਤੇ ਅਚਾਨਕ ਕਦੇ ਸਾਹਮਣੇ ਤੁਹਾਨੂੰ, ਖਾਸ ਕਰ ਪੁਲਿਸ ਪ੍ਰਸ਼ਾਸਨ ਸੰਬੰਧਿਤ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ, ਅਚਾਨਕ ਬੰਦੇ ਨੂੰ ਕਿਤੇ ਸਾਹਮਣੇ ਪੁਲਿਸ ਦਾ ਨਾਕਾ ਦਿਸ ਜੇ ਤੇ ਉੱਥੇ ਬੰਦੇ ਨੂੰ ਸਭ ਤੋਂ ਪਹਿਲਾਂ ਫਿਕਰ ਇਹ ਹੁੰਦੀ ਹੈ ਕਿ ਮੇਰੀ ਜੇਬ 'ਚ, ਮੇਰੇ ਬਟੂਏ ਦੇ ਵਿੱਚ ਅਫੀਮ ਹੈ, ਕਿਤੇ ਉਹਦਾ ਪਤਾ ਨਾ ਲੱਗ ਜੇ। ਤੇ ਫਿਰ ਅਫੀਮ ਜਿਹੜੀ ਆ ਉਹ ਪੋਸਤ ਜਿਹੜਾ ਖਸਖਸ ਜਿਹੜੀ ਆ ਉਹ ਆਪਣੇ ਘਰ ਦੇ ਪਿੱਛੇ ਆਪਣੇ ਖੇਤਾਂ ਦੇ ਵਿੱਚ ਬੀਜ ਦੇਣੀ, ਇਕੱਲੀ ਬੀਜ ਨਹੀਂ ਦੇਣੀ। ਮੈਂ ਰਿਪੋਰਟ 'ਚ ਦਿਖਾਊਂਗਾ ਤੁਹਾਨੂੰ ਕਿ ਇਕੱਲੀ ਬੀਜੀ ਨਹੀਂ ਹੈ, ਹੋ ਗਈ ਹੈ, ਪਰ ਉਸ ਤੋਂ ਬਾਅਦ ਕੀ ਹੋਇਆ ਉਹ ਤੁਸੀਂ ਇਸ ਰਿਪੋਰਟ ਦੇ ਜ਼ਰੀਏ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰ ਦਿਓ। ਕਮੈਂਟਾਂ ਦੇ ਵਿੱਚ ਤੁਸੀਂ ਬੇਨਤੀ ਹੈ ਕਿ ਜ਼ਰੂਰ ਦੱਸਣਾ ਕਿ ਤੁਹਾਡੇ ਇਸ ਬਾਰੇ ਕੀ ਵਿਚਾਰ ਹੈ। ਜੋ ਬਲਵਿੰਦਰ ਸਿੰਘ ਸਨ of Makhan Singh, Lakhan ਕੇ ਪੱਡਾ, ਜ਼ਿਲ੍ਹਾ ਕਪੂਰਥਲਾ, ਉਸ ਸ਼ਖਸ ਨੇ ਕੀਤਾ ਤਾਂ ਕੀ ਉਹਨੇ ਸਹੀ ਕੀਤਾ ਜਾਂ ਉਹਨੇ ਗਲਤ ਕੀਤਾ? ਪਰ ਪਹਿਲਾਂ ਇਹ ਰਿਪੋਰਟ ਦੇਖ ਲਓ ਕਿ ਕਾਰਵਾਈ ਕੀ ਹੋਈ ਹੈ, ਸ਼ੁਰੂ ਕਿਵੇਂ ਕੀਤਾ, ਕਿੰਨੀ ਕੁ ਹੋਈ ਸੀ ਉਹ, ਕਿੱਥੋਂ ਤੱਕ ਪਹੁੰਚ ਗਈ ਸੀ ਖਸਖਸ ਦੀ ਖੇਤੀ। ਇਹ ਚੀਜ਼ ਦੇਖ ਲਓ ਰਿਪੋਰਟ ਦੇ ਜ਼ਰੀਏ, ਛੋਟੀ ਜਿਹੀ ਰਿਪੋਰਟ ਹੈ, ਪਰ ਆਪਣੇ ਵਿਚਾਰ ਜਿਹੜੇ ਹੈ ਉਹ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ Rutba TV ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹੂੰ।
ਪੋਟਾ। ਅੱਜ ਮਾਨਯ ਐਸਆਈ ਸਮੇਤ ਪੁਲਿਸ ਪਾਰਟੀ ਲੱਖਣ ਕੇ ਅੱਡਾ, ਲੱਖਣ ਕੇ ਪੱਡੇ ਅੱਡੇ ਤੇ ਮੌਜੂਦ ਸੀਗਾ ਤੇ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਬਲਵਿੰਦਰ ਸਿੰਘ ਸਨ of
ਲੱਕੜੀ ਕੇ ਪੱਟਾ Makhan Singh.
Makhan Singh ਵਾਸੀ ਲੱਖਣ ਕੇ ਪੱਡੇ ਨੇ ਆਪਣੇ ਖੇਤਾਂ 'ਚ ਬੜੇ ਘਰ ਦੇ ਪਿਛਲੇ ਬੰਨੇ ਸਰੋਂ ਦੇ ਇਹ ਸਰੋਂ ਦੇ ਇਹ ਖੇਤ ਵਿੱਚ ਪੋਸਤ ਦੇ ਬੂਟੇ ਲਗਾਏ ਹੋਏ ਹਨ ਤੇ ਜੇਕਰ ਰੇਡ ਕੀਤਾ ਜਾਵੇ ਤਾਂ ਕਾਬੂ ਸ- ਸ- ਆ ਸਕਦਾ ਵਾ। ਫਿਰ ਮਾਨੇ ਐਸਆਈ ਦੇ ਸਮੇਤ ਸਾਥੀ ਕਰਮਚਾਰੀਆਂ ਦੇ ਬਲਵਿੰਦਰ ਸਿੰਘ ਦੇ ਦੱਸੀ ਹੋਈ ਮੁਖਬਰ ਦੀ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਆ ਅਸੀਂ ਆ ਖੇਤ ਦੇ ਵਿੱਚੋਂ ਸਾਨੂੰ ਅ, ਪੋਸਤ ਦੀ ਬੀਜੇ ਹੋਏ ਹਰੇ ਇਹ ਪੌਦੇ ਜਗ੍ਹਾ ਮਿਲੀ ਆ, ਜਿੱਥੋਂ ਅਸੀਂ ਆਹ ਬਲਜਿੰਦਰ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਸਾਨੂੰ ਡੋਡੇ ਚੂਰਾ ਪੋਸਤ ਬਰਾਮਦ ਕਰਵਾਏ ਹਨ, ਸਰੋਂ ਦੇ ਵਿੱਚ ਬਰਾਮਦ ਕਰਵਾਏ ਹਨ ਤੇ ਤਫਤੀਸ਼ ਜਾਰੀ ਆ।
ਸਰੋਂ ਦੇ ਵਿੱਚੋਂ, ਸਰੋਂ ਦੇ ਵਿੱਚੋਂ। ਚਲੋ।